ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਕਈ ਵਾਰ ਲੋਕਾਂ ਦਾ ਬੁਰਾ ਵਿਵਹਾਰ ਹੈ ਜਿਹੜਾ ਸਾਡੀ ਮਾਨਸਿਕ ਸਥਿਤੀ ਤੇ ਬਹੁਤ ਬੁਰਾ ਅਸਰ ਪਾ ਦਿੰਦਾ ਹੈ। ਉਸ ਮਾਨਸਿਕ ਸਥਿਤੀ ਤੇ ਬੁਰਾ ਅਸਰ ਪਾਇਆ ਹੋਇਆ ਜਿਹੜਾ, ਉਹਦੇ ਵਿੱਚੋਂ ਸਾਨੂੰ ਨਿਕਲਣਾ ਬਹੁਤ ਔਖਾ ਹੋ ਜਾਂਦਾ ਹੈ। ਜਦੋਂ ਕਈ ਵਾਰੀ ਸਮਾਜ ਦੇ ਵਿੱਚ ਵਿਚਰਦੇ ਹਾਂ, ਸਾਨੂੰ ਕੁਝ ਲੋਕਾਂ ਦੀਆਂ ਕਹੀਆਂ ਹੋਈਆਂ ਗੱਲਾਂ ਇੰਨੀਆਂ ਜ਼ਿਆਦਾ ਹਰਟ ਕਰ ਜਾਂਦੀਆਂ ਨੇ ਕਿ ਅਸੀਂ ਉਸ ਚੀਜ਼ ਵਿੱਚੋਂ ਬਾਹਰ ਹੀ ਨਹੀਂ ਨਿਕਲ ਪਾਉਂਦੇ। ਸਾਡੇ ਦਿਮਾਗ ਵਿੱਚ ਉਹੀ ਗੱਲਾਂ ਘੁੰਮੀ ਜਾਂਦੀਆਂ ਨੇ ਕਿ ਮੈਨੂੰ ਉਸ ਇਨਸਾਨ ਨੇ ਇਹ ਗੱਲ ਕਿਵੇਂ ਕਹਿ ਦਿੱਤੀ, ਜਦੋਂ ਕਿ ਮੇਰਾ ਤਾਂ ਇਹਦੇ ਵਿੱਚ ਕੋਈ ਕਸੂਰ ਹੀ ਨਹੀਂ ਸੀ, ਮੈਂ ਕੀ ਕਰਾਂ ਇਹਦੇ ਵਿੱਚ। ਉਹੀ ਬਾਰ-ਬਾਰ ਗੱਲਾਂ ਇੱਕੋ ਦਿਮਾਗ ਦੇ ਵਿੱਚ ਘੁੰਮੀ ਜਾਣੀਆਂ, ਇਹ ਸਾਡੀ ਮਾਨਸਿਕ ਸਥਿਤੀ 'ਤੇ ਬੁਰਾ ਪ੍ਰਭਾਵ ਪਾਇਆ ਹੁੰਦਾ ਹੈ, ਜਿਸ ਦੇ ਵਿੱਚੋਂ ਨਿਕਲਣਾ ਸਾਡੇ ਹੱਥ ਦੇ ਵਿੱਚ ਹੁੰਦਾ ਹੈ। ਅਕਸਰ ਉਹ ਗੱਲਾਂ ਸੋਚ-ਸੋਚ ਕੇ ਅਸੀਂ ਆਪਣੇ ਸਰੀਰ ਅਤੇ ਮਾਨਸਿਕਤਾ ਨੂੰ ਕਮਜ਼ੋਰ ਕਰ ਲੈਂਦੇ ਹਾਂ। ਸਾਡਾ ਦਿਮਾਗ ਹੀ ਹੈ ਜੋ ਇੱਕ ਗੱਲ ਤੋਂ ਬਹੁਤ ਸਾਰੀਆਂ ਗੱਲਾਂ ਨੂੰ ਬਣਾ ਕੇ ਭੇਜੀ ਜਾਂਦਾ ਹੈ। ਛੋਟੀ ਜਿਹੀ ਗੱਲ ਹੁੰਦੀ ਹੈ, ਉਹਦੇ ਤੋਂ ਬਹੁਤ ਵੱਡੀਆਂ ਗੱਲਾਂ ਬਣ ਜਾਂਦੀਆਂ ਨੇ। ਇਹ ਸਾਡਾ ਦਿਮਾਗ ਹੈ ਜੋ ਬੈਠ ਕੇ, ਵਿਹਲਾ ਬੈਠ ਕੇ ਗੱਲਾਂ ਨੂੰ ਬਣਾਈ ਜਾਂਦਾ ਹੈ, ਜਿਸ ਨਾਲ ਅਸੀਂ ਮਾਨਸਿਕ ਤੌਰ 'ਤੇ ਤੇ ਬਿਮਾਰ ਹੋ ਜਾਂਦੇ ਹਾਂ। ਸਰੀਰਕ ਬਿਮਾਰੀ ਤਾਂ ਦਿਸ ਜਾਂਦੀ ਹੈ, ਪਰ ਇਨਸਾਨ ਦੀ ਜਿਹੜੀ ਮਾਨਸਿਕ ਬਿਮਾਰੀ ਹੈ ਉਹ ਜਲਦੀ ਕਿਸੇ ਨੂੰ ਸਮਝ ਨਹੀਂ ਆਉਂਦੀ ਹੈਗੀ। ਇਸ ਮਾਨਸਿਕ ਬਿਮਾਰੀ ਦੇ ਵਿੱਚੋਂ ਅਸੀਂ ਦੋ ਤਰੀਕਿਆਂ ਦੇ ਨਾਲ ਨਿਕਲ ਸਕਦੇ ਹਾਂ। ਇਹ ਮਾਨਸਿਕਤਾ ਨੂੰ ਅਸੀਂ ਦੋ ਤਰੀਕਿਆਂ ਦੇ ਨਾਲ ਖਤਮ ਕਰ ਸਕਦੇ ਹਾਂ। ਇਸ ਨੂੰ ਦੂਰ ਕਰਨ ਲਈ ਸਾਨੂੰ ਕਿਸੇ ਦਵਾਈਆਂ ਦੀ ਜ਼ਰੂਰਤ ਨਹੀਂ ਹੁੰਦੀ, ਸਗੋਂ ਇਸ ਦਾ ਹੱਲ ਅਸੀਂ ਆਪਣੇ ਅੰਦਰੋਂ ਹੀ ਲੱਭਣਾ ਹੈ। ਇਸ ਨੂੰ ਸਾਡਾ ਦਿਮਾਗ ਅਤੇ ਸਾਡੀ ਜਿਹੜੀ ਅੰਦਰਲੀ ਊਰਜਾ ਹੈ ਉਹੀ ਠੀਕ ਕਰ ਸਕਦੀ ਹੈ। ਸੋ ਉਹ ਦੋ ਗੱਲਾਂ ਕਿਹੜੀਆਂ ਨੇ ਜਿਨ੍ਹਾਂ ਦੇ ਕਰਕੇ ਅਸੀਂ ਸਾਡੀ ਮਾਨਸਿਕਤਾ ਦੇ ਵਿੱਚੋਂ ਨਿਕਲ ਸਕਦੇ ਹਾਂ, ਬਾਹਰ ਨਿਕਲ ਸਕਦੇ ਹਾਂ? ਇਹ ਸਾਰਾ ਕੁਝ ਸਾਡੇ 'ਤੇ ਡਿਪੈਂਡ ਹੈ। ਸਾਡਾ ਹੀ ਦਿਮਾਗ ਹੈ ਜੋ ਸਾਨੂੰ ਮਾਨਸਿਕ ਤੌਰ 'ਤੇ ਤੇ ਬਿਮਾਰ ਕਰਦਾ, ਜਿਹਦੇ ਵਿੱਚੋਂ ਸਾਡਾ ਨਿਕਲਣਾ ਜਿਹੜਾ ਔਖਾ ਹੋ ਜਾਂਦਾ। ਸੋ ਅਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਬਿਸਤਰ 'ਤੇ ਬੈਠ ਕੇ ਇਹ ਸੋਚੋ ਕਿ ਮੈਨੂੰ ਮਾਨਸਿਕ ਅਸ਼ਾਂਤੀ ਹੈ ਜਿਹੜੀ ਕਿੰਨਾ ਕਾਰਨਾਂ ਕਰਕੇ ਹੁੰਦੀ ਹੈ, ਕਿੰਨਾ ਕਾਰਨਾਂ ਕਰਕੇ ਮੈਂ ਇੰਨਾ ਜ਼ਿਆਦਾ ਪਰੇਸ਼ਾਨ ਰਹਿਣਾ। ਉਹ ਗੱਲਾਂ ਪ੍ਰਤੀ ਸੋਚੋ ਪਹਿਲਾਂ ਵੀ ਮੈਨੂੰ ਕਿਸੇ ਨੇ ਕਿਹੜੇ ਮਾੜੇ ਸ਼ਬਦ ਬੋਲੇ ਨੇ, ਅਤੇ ਉਹ ਅੰਦਰੋਂ ਜਿਹੜੇ ਇਨਸਾਨ ਨੇ ਮੈਨੂੰ ਮਾੜੇ ਸ਼ਬਦ ਬੋਲੇ ਨੇ ਉਹ ਵੀ ਇਨਸਾਨ ਕਿੰਨਾ ਕੁ ਅੰਦਰੋਂ ਦੁਖੀ ਹੋ ਸਕਦਾ ਹੈ। ਆਪਣੇ ਅੰਦਰਲੇ ਚੰਗੇ ਸੰਸਕਾਰਾਂ ਨੂੰ ਜਾਗਰਿਤ ਕਰਕੇ ਉਸ ਇਨਸਾਨ ਨੂੰ ਮਾਫ ਕਰ ਦਿਓ ਜਿਹਨੇ ਤੁਹਾਨੂੰ ਹਰਟ ਕੀਤਾ, ਤੁਹਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਕਿਹਦੇ ਕਰਕੇ? ਜੋ ਤੁਹਾਡੇ ਅੰਦਰਲੇ ਚੰਗੇ ਚੰਗੇ ਸੰਸਕਾਰ ਨੇ, ਤੁਸੀਂ ਉਸ ਇਨਸਾਨ ਨੂੰ ਮਾਫ ਕਰੋ। ਇਹ ਸਭ ਕੁਝ ਤੁਹਾਡੇ ਹੱਥ ਹੈ। ਤੁਹਾਨੂੰ ਪਰਮਾਤਮਾ ਨੇ ਦਿਮਾਗ ਦਿੱਤਾ ਹੈ, ਸੋਚਣ ਸ਼ਕਤੀ ਦਿੱਤੀ ਹੈ, ਸਭ ਕੁਝ ਦਿੱਤਾ ਹੈ। ਤੁਸੀਂ ਉਸ ਇਨਸਾਨ ਨੂੰ ਮਾਫ ਕਰ ਦਿਓ। ਹੌਲੀ ਹੌਲੀ ਉਹ ਗੱਲਾਂ ਤੁਹਾਡੇ ਦਿਮਾਗ ਦੇ ਵਿੱਚੋਂ ਕੱਢਣ ਦੀ ਤੁਸੀਂ ਕੋਸ਼ਿਸ਼ ਕਰੋ।
ਨੰਬਰ ਦੋ ਤੇ ਅੱਖਾਂ ਬੰਦ ਕਰਕੇ ਪਰਮਾਤਮਾ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੋ। ਪਰਮਾਤਮਾ ਨਾਲ ਗੱਲਾਂ ਕਰੋ ਕਿ ਮੈਂ ਵੀ ਤੇਰਾ ਭੇਜਿਆ ਹੋਇਆ ਇਨਸਾਨ ਹਾਂ, ਜਿਸ ਨੇ ਮੇਰੀਆਂ ਭਾਵਨਾਵਾਂ ਨੂੰ ਹਰਟ ਕੀਤਾ ਹੈ, ਠੇਸ ਪਹੁੰਚਾਈ ਹੈ, ਉਹ ਵੀ ਤੇਰੇ ਹੀ ਭੇਜਿਆ ਹੋਇਆ ਇਨਸਾਨ ਹੈ। ਪਰਮਾਤਮਾ ਨਾਲ ਗੱਲਾਂ ਕਰੋ, ਤੁਹਾਡੀ ਆਤਮਾ ਨੂੰ ਸਕੂਨ ਮਿਲੂਗਾ। ਇਹ ਸਭ ਲੜਾਈਆਂ ਝਗੜੇ ਸਭ ਇੱਥੇ ਹੀ ਨੇ, ਅਸੀਂ ਇਕੱਲੇ ਆਏ ਹਾਂ ਅਤੇ ਇਕੱਲਿਆਂ ਨੇ ਜਾਣਾ ਹੈ। ਇਸ ਧਰਤੀ 'ਤੇ ਕੀਤੇ ਹੋਏ ਚੰਗੇ ਮਾੜੇ ਕਰਮ ਨੇ ਜਿਹੜੇ ਆਪੋ ਆਪਣੇ ਭੋਗਣੇ ਹੁੰਦੇ ਨੇ ਹਰੇਕ ਇਨਸਾਨ ਨੇ। ਤੁਹਾਨੂੰ ਪਰਮਾਤਮਾ ਨਾਲ ਗੱਲਾਂ ਕਰਕੇ ਬਹੁਤ ਹੀ ਸਕੂਨ ਮਿਲੂਗਾ। ਤੁਹਾਡੀ ਜ਼ਿੰਦਗੀ ਹੈ ਜਿਹੜੀ ਬਹੁਤ ਹੀ ਖੁਸ਼ੀਆਂ ਭਰੀਆਂ ਭਰੀ ਅਤੇ ਚਿਹਰੇ 'ਤੇ ਮੁਸਕਰਾਹਟ ਹਮੇਸ਼ਾ ਲਈ ਕਾਇਮ ਰਹੇਗੀ ਜੇ ਤੁਸੀਂ ਇਹ ਦੋ ਚੀਜ਼ਾਂ ਨੂੰ ਅਪਣਾ ਲਓਗੇ। ਰਾਤ ਨੂੰ ਸੌਣ ਤੋਂ ਪਹਿਲਾਂ ਦੋ ਚੀਜ਼ਾਂ ਕਿਹੜੀਆਂ ਅਪਣਾਉਣੀਆਂ ਨੇ? ਇੱਕ ਤਾਂ ਪਹਿਲਾਂ ਜਿਹੜਾ ਜਿਸ ਦੀਆਂ ਭਾਵਨਾਵਾਂ, ਜਿਸ ਦੀਆਂ ਗੱਲਾਂ ਕਰਕੇ ਤੁਸੀਂ ਹਰਟ ਹੁੰਦੇ ਹੋ, ਤੁਹਾਡੀ ਮਾਨਸਿਕ ਅਸ਼ਾਂਤੀ ਭੰਗ ਹੁੰਦੀ ਹੈ, ਤੁਸੀਂ ਉਸ ਇਨਸਾਨ ਨੂੰ ਬਿਲਕੁਲ ਮਾਫ ਕਰ ਦਿਓ, ਉਹਦੀਆਂ ਗੱਲਾਂ ਨੂੰ ਦਿਲ 'ਤੇ ਨਾ ਲਾਓ। ਨੰਬਰ ਦੋ 'ਤੇ ਪਰਮਾਤਮਾ ਨਾਲ ਗੱਲਾਂ ਕਰਨ ਦੀ ਕੋਸ਼ਿਸ਼ ਕਰੋ। ਅੱਖਾਂ ਬੰਦ ਕਰਕੇ ਪਰਮਾਤਮਾ ਦੇ ਨਾਲ ਜੁੜੋ, ਉਹਦਾ ਧਿਆਨ ਲਗਾਓ, ਤਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਮਾਨਸਿਕ ਬਿਮਾਰ ਨਹੀਂ ਹੋਵੋਗੇ। ਤੁਸੀਂ ਇਹ ਹਰ ਰੋਜ਼ ਕਰਕੇ ਦੇਖਿਓ, ਮੇਰੀ ਜ਼ਿੰਦਗੀ ਦਾ ਇਹ ਤਜਰਬਾ ਹੈ। ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਗੱਲਾਂ ਨੂੰ ਅਪਣਾ ਕੇ ਦੇਖੋਗੇ ਤਾਂ ਤੁਸੀਂ ਕਦੇ ਵੀ ਜੋ ਤੁਹਾਡੇ ਨਾਲ ਬੀਤ ਚੁੱਕੇ ਸਮੇਂ ਦੇ ਵਿੱਚ ਵਾਪਰਦੀਆਂ ਨੇ ਗੱਲਾਂ, ਉਹ ਚੀਜ਼ਾਂ ਕਰਕੇ ਤੁਸੀਂ ਕਦੇ ਵੀ ਆਪਣੀ ਮਾਨਸਿਕ ਭਾਵਨਾਵਾਂ ਨੂੰ ਕਦੇ ਵੀ ਤੁਸੀਂ ਠੇਸ ਨਹੀਂ ਪਹੁੰਚਾ ਸਕੋਗੇ। ਨਾ ਹੀ ਤੁਹਾਨੂੰ ਕਿਸੇ ਦੀ ਪ੍ਰਸ਼ੰਸਾ ਦਾ, ਨਾ ਹੀ ਕਿਸੇ ਦੀ ਨਿੰਦਿਆ ਦਾ ਤੁਹਾਡੇ 'ਤੇ ਕੋਈ ਅਸਰ ਨਹੀਂ ਹੋਊਗਾ। ਤੁਸੀਂ ਸਿਰਫ ਕਿਉਂਕਿ ਤੁਹਾਡੀ ਆਤਮਾ ਜਿਹੜੀ ਉਹ ਰੱਬ ਨਾਲ ਜੁੜ ਚੁੱਕੀ ਹੈ। ਉਹ ਕਿਵੇਂ ਜੁੜ ਚੁੱਕੀ ਹੈ? ਜਦੋਂ ਤੁਸੀਂ ਕਿਸੇ ਦੀਆਂ ਗੱਲਾਂ ਨੂੰ ਆਪਣੇ ਦਿਲ 'ਤੇ ਹੀ ਨਹੀਂ ਲਾਓਗੇ। ਸਭ ਕੁਛ ਜਿਹੜੀਆਂ ਚੀਜ਼ਾਂ ਨੇ ਇੱਥੇ ਸਭ ਕੁਝ ਨਾਸ਼ਵਾਨ ਹੈ, ਕੁਝ ਨਹੀਂ ਹੈਗਾ ਇੱਥੇ। ਜੇ ਤੁਸੀਂ ਇਹ ਚੀਜ਼ਾਂ ਨੂੰ ਸੋਚ ਕੇ ਆਪਣੇ ਦਿਮਾਗ ਦੇ ਵਿੱਚ ਬਿਠਾ ਕੇ ਤੁਸੀਂ ਅੱਗੇ ਵੱਲ ਵਧੋਗੇ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਵੀ ਕਾਮਯਾਬ ਹੋਵੋਗੇ ਅਤੇ ਇੱਕ ਚੰਗੇ ਅਤੇ ਨੇਕ ਇਨਸਾਨ, ਸਬਰ ਸੰਤੋਖ ਵਾਲੇ ਦਇਆਵਾਨ ਇਨਸਾਨ ਦੇ ਤੌਰ 'ਤੇ ਤੇ ਤੁਹਾਡੀ ਸ਼ਖਸੀਅਤ ਉੱਭਰ ਕੇ ਸਾਹਮਣੇ ਆਊਗੀ। ਧੰਨਵਾਦ ਜੀ। ਜੇਕਰ ਤੁਹਾਨੂੰ ਇਹ ਮੋਟੀਵੇਸ਼ਨਲ ਗੱਲਾਂ ਵਧੀਆ ਲੱਗੀਆਂ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ।